On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਿਰੋਜ਼ਪੁਰ ਦੇ ਥਾਣੇਦਾਰ ਹਰਿੰਦਰ ਸਿੰਘ ਚਮੇਲੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਹੈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ, ਸੁਧਰ ਜਾਓ ਨਹੀਂ ਫਿਰ ਡੰਡਾ। ਸਿੱਧੇ ਤੌਰ ਤੇ ਥਾਣੇਦਾਰ ਨੇ ਅਨਾਉਂਸਮੈਂਟ ਕੀਤੀ ਹੈ, ਪਿੰਡ-ਪਿੰਡ ਘੁੰਮ ਕੇ ਗੱਡੀ ਤੇ ਸਪੀਕਰ ਲਾ ਕੇ ਸਿੱਧੇ ਤੌਰ ਤੇ ਸਖਤ ਚੇਤਾਵਨੀ ਦਿੱਤੀ ਹੈ ਕਿ ਮੈਂ ਆਪਣੇ ਹੱਦ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗਾ ਤੇ ਜਿਹੜੇ ਲੋਕ ਅਜਿਹਾ ਕਰਨਗੇ ਉਹਨਾਂ ਨੂੰ ਨੱਥ ਪਾਈ ਜਾਵੇਗੀ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਹੁਣ ਨਸ਼ਾ ਵੇਚਣ ਵਾਲੇ ਖਬਰਦਾਰ। ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀ ਕੀਤੀ ਜਾ ਰਹੀ ਹੈ, ਪਹਿਲਾਂ ਤੁਹਾਡੇ ਨਾਲ ਉਹ ਅਨਾਉਂਸਮੈਂਟ ਸਾਂਝੀ ਕਰ ਦਿੰਨੇ ਆ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹਮਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ। ਅੱਜ ਮੇਰਾ ਵਾਰ-ਵਾਰ ਇੱਥੇ ਚੱਕਰ ਕੱਟਣਾ, ਵਾਰ-ਵਾਰ ਬਾਹਰੋਂ ਆਏ ਲੋਕਾਂ ਨੂੰ ਇੱਥੋਂ ਜਾਲੀ ਮੋਟਰਸਾਈਕਲ ਕਾਰਾਂ ਚੈੱਕ ਕਰ ਰਿਹਾ ਮੈਂ। ਸੋ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਬਣਨਾ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ।
ਸੁਣ ਲਿਆ ਥਾਣੇਦਾਰ ਦੀ ਘੁਰਕੀ ਹੈ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ।
ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ ਤੇ ਜਿਹੜਾ ਅਜਿਹਾ ਕੰਮ ਕਰੇਗਾ ਉਸ ਨੂੰ ਨੱਥ ਪਾਈ ਜਾਵੇਗੀ, ਉਸ ਨੂੰ ਅੰਦਰ ਡੱਕ ਦਿਆਂਗਾ। ਸਿੱਧੇ ਤੌਰ ਤੇ ਥਾਣੇਦਾਰ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਉਹਨਾਂ ਦਾ ਭਵਿੱਖ ਬਚਾਉਣ ਦੇ ਲਈ ਉਹਦਾ ਸਾਥ ਦਿੱਤਾ ਜਾਵੇ ਤਾਂ ਕਿ ਜਿਹੜੇ ਅਜਿਹੇ ਮਾੜੇ ਅਨਸਰ ਨੇ, ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਸਾਫ਼ ਤੌਰ ਤੇ ਥਾਣੇਦਾਰ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਹੈ, ਇੱਕ ਇਹ ਕਹਿ ਲਈਏ ਘੁਰਕੀ ਵੀ ਮਾਰੀ ਗਈ ਹੈ, ਇੱਕ ਦਬਕਾ ਵੀ ਮਾਰਿਆ ਗਿਆ ਤੇ ਸਿੱਧੇ ਤੌਰ ਤੇ ਹਦਾਇਤ ਵੀ ਦਿੱਤੀ ਗਈ ਹੈ ਕਿ ਨਸ਼ਾ ਵਿਕਣ ਨਹੀਂ ਦਿੱਤਾ ਜਾਵੇਗਾ। ਹਾਲਾਂਕਿ ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਪੁਲਿਸ ਕਾਫੀ ਜ਼ਿਆਦਾ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਕਿਤੇ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਤੇ ਨਾਕੇ ਲਗਾ ਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਤੇ ਹੁਣ ਪਿੰਡਾਂ ਦੇ ਵਿੱਚ ਜਾ ਜਾ ਕੇ ਥਾਣੇਦਾਰਾਂ ਦੇ ਵੱਲੋਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਨਸ਼ੇੜੀਆਂ ਨੂੰ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਬਾਜ ਆ ਜਾਓ, ਲਿਸਟਾਂ ਤਿਆਰ ਹੋ ਚੁੱਕੀਆਂ ਨੇ, ਜੇ ਨਹੀਂ ਰੁਕੋਗੇ ਫਿਰ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ। ਹੋਰ ਕੀ ਕੁਝ ਕਹਿ ਰਹੇ ਨੇ ਐਸਐਚਓ ਸਾਹਿਬ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ।
ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ।
ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰੇ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹਮਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ
ਦੇ ਵੱਲੋਂ ਸਾਫ਼ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਹੈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ, ਸੁਧਰ ਜਾਓ ਨਹੀਂ ਫਿਰ ਡੰਡਾ। ਸਿੱਧੇ ਤੌਰ ਤੇ ਥਾਣੇਦਾਰ ਨੇ ਅਨਾਉਂਸਮੈਂਟ ਕੀਤੀ ਹੈ, ਪਿੰਡ-ਪਿੰਡ ਘੁੰਮ ਕੇ ਗੱਡੀ ਤੇ ਸਪੀਕਰ ਲਾ ਕੇ ਸਿੱਧੇ ਤੌਰ ਤੇ ਸਖਤ ਚੇਤਾਵਨੀ ਦਿੱਤੀ ਹੈ ਕਿ ਮੈਂ ਆਪਣੇ ਹੱਦ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗਾ ਤੇ ਜਿਹੜੇ ਲੋਕ ਅਜਿਹਾ ਕਰਨਗੇ ਉਹਨਾਂ ਨੂੰ ਨੱਥ ਪਾਈ ਜਾਵੇਗੀ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਹੁਣ ਨਸ਼ਾ ਵੇਚਣ ਵਾਲੇ ਖਬਰਦਾਰ। ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀ ਕੀਤੀ ਜਾ ਰਹੀ ਹੈ, ਪਹਿਲਾਂ ਤੁਹਾਡੇ ਨਾਲ ਉਹ ਅਨਾਉਂਸਮੈਂਟ ਸਾਂਝੀ ਕਰ ਦਿੰਨੇ ਆ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਿਰੋਜ਼ਪੁਰ ਦੇ ਥਾਣੇਦਾਰ ਹਰਿੰਦਰ ਸਿੰਘ ਝਮੇਲੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਹੈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਸੁਧਰ ਜਾਓ ਨਹੀਂ ਫਿਰ ਡੰਡਾ। ਸਿੱਧੇ ਤੌਰ ਤੇ ਥਾਣੇਦਾਰ ਨੇ ਅਨਾਉਂਸਮੈਂਟ ਕੀਤੀ ਹੈ, ਪਿੰਡ-ਪਿੰਡ ਘੁੰਮ ਕੇ ਗੱਡੀ ਤੇ ਸਪੀਕਰ ਲਾ ਕੇ ਸਿੱਧੇ ਤੌਰ ਤੇ ਸਖਤ ਚੇਤਾਵਨੀ ਦਿੱਤੀ ਹੈ ਕਿ ਮੈਂ ਆਪਣੇ ਹੱਦ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗਾ ਤੇ ਜਿਹੜੇ ਲੋਕ ਅਜਿਹਾ ਕਰਨਗੇ ਉਹਨਾਂ ਨੂੰ ਨੱਥ ਪਾਈ ਜਾਵੇਗੀ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਹੁਣ ਨਸ਼ਾ ਵੇਚਣ ਵਾਲੇ ਖਬਰਦਾਰ। ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀ ਕੀਤੀ ਜਾ ਰਹੀ ਹੈ, ਪਹਿਲਾਂ ਤੁਹਾਡੇ ਨਾਲ ਉਹ ਅਨਾਉਂਸਮੈਂਟ ਸਾਂਝੀ ਕਰ ਦਿੰਨੇ ਆ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹਮਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ। ਅੱਜ ਮੇਰਾ ਵਾਰ-ਵਾਰ ਇੱਥੇ ਚੱਕਰ ਕੱਟਣਾ, ਵਾਰ-ਵਾਰ ਬਾਹਰੋਂ ਆਏ ਲੋਕਾਂ ਨੂੰ ਇੱਥੋਂ ਜਾਲੀ ਮੋਟਰਸਾਈਕਲ ਕਾਰਾਂ ਚੈੱਕ ਕਰ ਰਿਹਾ ਮੈਂ। ਸੋ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਬਣਨਾ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ।
ਸੁਣ ਲਿਆ, ਥਾਣੇਦਾਰ ਦੀ ਘੁਰਕੀ ਹੈ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ।
ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ ਤੇ ਜਿਹੜਾ ਅਜਿਹਾ ਕੰਮ ਕਰੇਗਾ ਉਸ ਨੂੰ ਨੱਥ ਪਾਈ ਜਾਵੇਗੀ, ਉਸ ਨੂੰ ਅੰਦਰ ਡੱਕ ਦਿਆਂਗਾ। ਸਿੱਧੇ ਤੌਰ ਤੇ ਥਾਣੇਦਾਰ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਉਹਨਾਂ ਦਾ ਭਵਿੱਖ ਬਚਾਉਣ ਦੇ ਲਈ ਉਹਦਾ ਸਾਥ ਦਿੱਤਾ ਜਾਵੇ ਤਾਂ ਕਿ ਜਿਹੜੇ ਅਜਿਹੇ ਮਾੜੇ ਅਨਸਰ ਨੇ, ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਸਾਫ਼ ਤੌਰ ਤੇ ਥਾਣੇਦਾਰ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਹੈ, ਇੱਕ ਇਹ ਕਹਿ ਲਈਏ ਘੁਰਕੀ ਵੀ ਮਾਰੀ ਗਈ ਹੈ, ਇੱਕ ਦਬਕਾ ਵੀ ਮਾਰਿਆ ਗਿਆ ਤੇ ਸਿੱਧੇ ਤੌਰ ਤੇ ਹਦਾਇਤ ਵੀ ਦਿੱਤੀ ਗਈ ਹੈ ਕਿ ਨਸ਼ਾ ਵਿਕਣ ਨਹੀਂ ਦਿੱਤਾ ਜਾਵੇਗਾ। ਹਾਲਾਂਕਿ ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਪੁਲਿਸ ਕਾਫੀ ਜ਼ਿਆਦਾ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਕਿਤੇ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਤੇ ਨਾਕੇ ਲਗਾ ਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਤੇ ਹੁਣ ਪਿੰਡਾਂ ਦੇ ਵਿੱਚ ਜਾ ਜਾ ਕੇ ਥਾਣੇਦਾਰਾਂ ਦੇ ਵੱਲੋਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਨਸ਼ੇੜੀਆਂ ਨੂੰ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਬਾਜ ਆ ਜਾਓ, ਲਿਸਟਾਂ ਤਿਆਰ ਹੋ ਚੁੱਕੀਆਂ ਨੇ, ਜੇ ਨਹੀਂ ਰੁਕੋਗੇ ਫਿਰ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ। ਹੋਰ ਕੀ ਕੁਝ ਕਹਿ ਰਹੇ ਨੇ ਐਸਐਚਓ ਸਾਹਿਬ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ।
ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਿਰੋਜ਼ਪੁਰ ਦੇ ਥਾਣੇਦਾਰ ਹਰਿੰਦਰ ਸਿੰਘ ਝਮੇਲੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਹੈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਸੁਧਰ ਜਾਓ ਨਹੀਂ ਫਿਰ ਡੰਡਾ। ਸਿੱਧੇ ਤੌਰ ਤੇ ਥਾਣੇਦਾਰ ਨੇ ਅਨਾਉਂਸਮੈਂਟ ਕੀਤੀ ਹੈ, ਪਿੰਡ-ਪਿੰਡ ਘੁੰਮ ਕੇ ਗੱਡੀ ਤੇ ਸਪੀਕਰ ਲਾ ਕੇ ਸਿੱਧੇ ਤੌਰ ਤੇ ਸਖਤ ਚੇਤਾਵਨੀ ਦਿੱਤੀ ਹੈ ਕਿ ਮੈਂ ਆਪਣੇ ਹੱਦ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗਾ ਤੇ ਜਿਹੜੇ ਲੋਕ ਅਜਿਹਾ ਕਰਨਗੇ ਉਹਨਾਂ ਨੂੰ ਨੱਥ ਪਾਈ ਜਾਵੇਗੀ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਹੁਣ ਨਸ਼ਾ ਵੇਚਣ ਵਾਲੇ ਖਬਰਦਾਰ। ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀ ਕੀਤੀ ਜਾ ਰਹੀ ਹੈ, ਪਹਿਲਾਂ ਤੁਹਾਡੇ ਨਾਲ ਉਹ ਅਨਾਉਂਸਮੈਂਟ ਸਾਂਝੀ ਕਰ ਦਿੰਨੇ ਆ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹਮਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ। ਅੱਜ ਮੇਰਾ ਵਾਰ-ਵਾਰ ਇੱਥੇ ਚੱਕਰ ਕੱਟਣਾ, ਵਾਰ-ਵਾਰ ਬਾਹਰੋਂ ਆਏ ਲੋਕਾਂ ਨੂੰ ਇੱਥੋਂ ਜਾਂਦੀ ਮੋਟਰਸਾਈਕਲ, ਕਾਰਾਂ ਚੈੱਕ ਕਰ ਰਿਹਾ ਮੈਂ। ਸੋ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਬਣਨਾ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ।
ਸੁਣ ਲਿਆ, ਥਾਣੇਦਾਰ ਦੀ ਘੁਰਕੀ ਹੈ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ।
ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ ਤੇ ਜਿਹੜਾ ਅਜਿਹਾ ਕੰਮ ਕਰੇਗਾ ਉਸ ਨੂੰ ਨੱਥ ਪਾਈ ਜਾਵੇਗੀ, ਉਸ ਨੂੰ ਅੰਦਰ ਡੱਕ ਦਿਆਂਗਾ। ਸਿੱਧੇ ਤੌਰ ਤੇ ਥਾਣੇਦਾਰ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਉਹਨਾਂ ਦਾ ਭਵਿੱਖ ਬਚਾਉਣ ਦੇ ਲਈ ਉਹਦਾ ਸਾਥ ਦਿੱਤਾ ਜਾਵੇ ਤਾਂ ਕਿ ਜਿਹੜੇ ਅਜਿਹੇ ਮਾੜੇ ਅਨਸਰ ਨੇ, ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਸਾਫ਼ ਤੌਰ ਤੇ ਥਾਣੇਦਾਰ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਹੈ, ਇੱਕ ਇਹ ਕਹਿ ਲਈਏ ਘੁਰਕੀ ਵੀ ਮਾਰੀ ਗਈ ਹੈ, ਇੱਕ ਦਬਕਾ ਵੀ ਮਾਰਿਆ ਗਿਆ ਤੇ ਸਿੱਧੇ ਤੌਰ ਤੇ ਹਦਾਇਤ ਵੀ ਦਿੱਤੀ ਗਈ ਹੈ ਕਿ ਨਸ਼ਾ ਵਿਕਣ ਨਹੀਂ ਦਿੱਤਾ ਜਾਵੇਗਾ। ਹਾਲਾਂਕਿ ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਪੁਲਿਸ ਕਾਫੀ ਜ਼ਿਆਦਾ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਕਿਤੇ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਤੇ ਨਾਕੇ ਲਗਾ ਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਤੇ ਹੁਣ ਪਿੰਡਾਂ ਦੇ ਵਿੱਚ ਜਾ ਜਾ ਕੇ ਥਾਣੇਦਾਰਾਂ ਦੇ ਵੱਲੋਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਨਸ਼ੇੜੀਆਂ ਨੂੰ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਬਾਜ ਆ ਜਾਓ, ਲਿਸਟਾਂ ਤਿਆਰ ਹੋ ਚੁੱਕੀਆਂ ਨੇ, ਜੇ ਨਹੀਂ ਰੁਕੋਗੇ ਫਿਰ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ। ਹੋਰ ਕੀ ਕੁਝ ਕਹਿ ਰਹੇ ਨੇ ਐਸਐਚਓ ਸਾਹਿਬ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ।
ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਿਰੋਜ਼ਪੁਰ ਦੇ ਥਾਣੇਦਾਰ ਹਰਿੰਦਰ ਸਿੰਘ ਝਮੇਲੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਹੈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ, ਸੁਧਰ ਜਾਓ ਨਹੀਂ ਫਿਰ ਡੰਡਾ। ਸਿੱਧੇ ਤੌਰ ਤੇ ਥਾਣੇਦਾਰ ਨੇ ਅਨਾਉਂਸਮੈਂਟ ਕੀਤੀ ਹੈ, ਪਿੰਡ-ਪਿੰਡ ਘੁੰਮ ਕੇ ਗੱਡੀ ਤੇ ਸਪੀਕਰ ਲਾ ਕੇ ਸਿੱਧੇ ਤੌਰ ਤੇ ਸਖਤ ਚੇਤਾਵਨੀ ਦਿੱਤੀ ਹੈ ਕਿ ਮੈਂ ਆਪਣੇ ਹੱਦ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗਾ ਤੇ ਜਿਹੜੇ ਲੋਕ ਅਜਿਹਾ ਕਰਨਗੇ ਉਹਨਾਂ ਨੂੰ ਨੱਥ ਪਾਈ ਜਾਵੇਗੀ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਹੁਣ ਨਸ਼ਾ ਵੇਚਣ ਵਾਲੇ ਖਬਰਦਾਰ। ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀ ਕੀਤੀ ਜਾ ਰਹੀ ਹੈ, ਪਹਿਲਾਂ ਤੁਹਾਡੇ ਨਾਲ ਉਹ ਅਨਾਉਂਸਮੈਂਟ ਸਾਂਝੀ ਕਰ ਦਿੰਨੇ ਆ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹਮਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ। ਅੱਜ ਮੇਰਾ ਵਾਰ-ਵਾਰ ਇੱਥੇ ਚੱਕਰ ਕੱਟਣਾ, ਵਾਰ-ਵਾਰ ਬਾਹਰੋਂ ਆਏ ਲੋਕਾਂ ਨੂੰ ਇੱਥੋਂ ਜਾਂਦੀ ਮੋਟਰਸਾਈਕਲ ਕਾਰਾਂ ਚੈੱਕ ਕਰ ਰਿਹਾ ਮੈਂ। ਸੋ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਬਣਨਾ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ।
ਸੁਣ ਲਿਆ ਥਾਣੇਦਾਰ ਦੀ ਘੁਰਕੀ ਹੈ, ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ ਤੇ ਜਿਹੜਾ ਅਜਿਹਾ ਕੰਮ ਕਰੇਗਾ ਉਸ ਨੂੰ ਨੱਥ ਪਾਈ ਜਾਵੇਗੀ, ਉਸ ਨੂੰ ਅੰਦਰ ਡੱਕ ਦਿਆਂਗਾ।
ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ।
ਸਿੱਧੇ ਤੌਰ ਤੇ ਥਾਣੇਦਾਰ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਉਹਨਾਂ ਦਾ ਭਵਿੱਖ ਬਚਾਉਣ ਦੇ ਲਈ ਉਹਦਾ ਸਾਥ ਦਿੱਤਾ ਜਾਵੇ ਤਾਂ ਕਿ ਜਿਹੜੇ ਅਜਿਹੇ ਮਾੜੇ ਅਨਸਰ ਨੇ, ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਸਾਫ਼ ਤੌਰ ਤੇ ਥਾਣੇਦਾਰ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ ਹੈ, ਇੱਕ ਇਹ ਕਹਿ ਲਈਏ ਘੁਰਕੀ ਵੀ ਮਾਰੀ ਗਈ ਹੈ, ਇੱਕ ਦਬਕਾ ਵੀ ਮਾਰਿਆ ਗਿਆ ਤੇ ਸਿੱਧੇ ਤੌਰ ਤੇ ਹਦਾਇਤ ਵੀ ਦਿੱਤੀ ਗਈ ਹੈ ਕਿ ਨਸ਼ਾ ਵਿਕਣ ਨਹੀਂ ਦਿੱਤਾ ਜਾਵੇਗਾ। ਹਾਲਾਂਕਿ ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਪੁਲਿਸ ਕਾਫੀ ਜ਼ਿਆਦਾ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਕਿਤੇ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਤੇ ਨਾਕੇ ਲਗਾ ਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਤੇ ਹੁਣ ਪਿੰਡਾਂ ਦੇ ਵਿੱਚ ਜਾ ਜਾ ਕੇ ਥਾਣੇਦਾਰਾਂ ਦੇ ਵੱਲੋਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ। ਨਸ਼ੇੜੀਆਂ ਨੂੰ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਬਾਜ ਆ ਜਾਓ, ਲਿਸਟਾਂ ਤਿਆਰ ਹੋ ਚੁੱਕੀਆਂ ਨੇ, ਜੇ ਨਹੀਂ ਰੁਕੋਗੇ ਫਿਰ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ। ਹੋਰ ਕੀ ਕੁਝ ਕਹਿ ਰਹੇ ਨੇ ਐਸਐਚਓ ਸਾਹਿਬ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ।
ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ।
ਉਹਨਾਂ ਤੇ ਸਾਡੀ ਪੂਰੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਝ ਪੈਸੇ ਦੀ ਖਾਤਰ ਲਾਲਚ ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ ਤੇ ਸਾਡੀ ਪੂਰੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ। ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ।